ਜੀ ਹਾਂ, ਇੱਕ ਵਾਰ ਫਿਰ ਤੁਹਾਡੇ ਨਾਲ ਦੇਸ਼ ਦੀਆਂ ਵੱਖ-ਵੱਖ ਮੰਡੀਆਂ ਦੇ ਜਿਹੜੇ ਨਰਮੇ ਦੇ ਭਾਅ ਨੇ, ਅੱਜ ਕੀ ਰਹੇ ਨੇ, ਉਹਦੇ ਬਾਰੇ ਵਿੱਚ ਜਾਣਕਾਰੀ ਦੇਵਾਂਗੇ। ਸੋ ਸਭ ਤੋਂ ਪਹਿਲਾਂ ਤੁਹਾਨੂੰ ਅਪੀਲ ਹੈ ਕਿ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ, ਕਿਉਂਕਿ ਤੁਹਾਡੇ ਸ਼ੇਅਰ ਨਾਲ ਸਾਡਾ ਹੌਸਲਾ ਵੱਧਦਾ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਸੋ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਨੇ ਆ ਕਿ ਜਿਹੜਾ ਨਰਮਾ ਅੱਜ ਮਾਨਸਾ ਦੀ ਮੰਡੀ ਦੇ ਵਿੱਚ ਨਰਮੇ ਦਾ ਭਾਅ ਉਹ 7045 ਰੁਪਏ ਪ੍ਰਤੀ ਕੁਆਂਟਲ ਰਿਹਾ। ਤੇ ਨਾਲ ਹੀ ਤੁਹਾਨੂੰ ਇੱਕ ਵਾਰ ਦੱਸ ਦਿੰਨੇ ਆ ਕਿ ਅੱਜ ਅਬੋਹਰ ਦੀ ਮੰਡੀ ਦੇ ਵਿੱਚ ਜਿਹੜਾ ਕਿਸਾਨਾਂ ਵੱਲੋਂ ਇੱਥੇ ਨਰਮੇ ਦੀ ਖਰੀਦ ਨੂੰ ਲੈ ਕੇ ਜਿਹੜੀ ਬੋਲੀ ਹੋ ਰਹੀ ਸੀ, ਉਹ ਉਸ ਨੂੰ ਲੈ ਕੇ ਜਿਹੜਾ ਕਿਸਾਨਾਂ ਵੱਲੋਂ ਅੱਜ ਜਿਹੜਾ ਕਾਟਨ ਯਾਰਡ ਦੇ ਗੇਟ ਸੀ ਉਹ ਬੰਦ ਕਰ ਦਿੱਤੇ ਗਏ ਸੀ। ਤੇ ਕਾਫੀ ਇੱਥੇ ਜਿਹੜਾ ਕਿਸਾਨਾਂ ਨੇ ਦੋਸ਼ ਲਾਏ ਆ ਕਿ ਉਹਨਾਂ ਨੂੰ ਜਿਹੜੇ ਨਰਮੇ ਦੇ ਵਾਜਬ ਭਾਅ ਉਹ ਨਹੀਂ ਮਿਲ ਰਹੇ। ਇਸ ਨੂੰ ਲੈ ਕੇ ਹੀ ਜਿਹੜਾ ਕਿਸਾਨਾਂ ਨੇ ਅੱਜ ਰੋਸ ਪ੍ਰਦਰਸ਼ਨ ਕੀਤਾ ਤੇ ਅਬੋਹਰ ਦੇ ਮੰਡੀ ਦੇ ਵਿੱਚ, ਤੇ ਉਸ ਤੋਂ ਬਾਅਦ ਜਿਹੜਾ ਕਿਸਾਨ ਯੂਨੀਅਨ ਦੇ ਆਗੂਆਂ ਵੱਲੋਂ ਇੱਥੇ ਜਿਹੜੀ ਨਰਮੇ ਦੀ ਖਰੀਦ ਸੀ ਉਹ ਸ਼ੁਰੂ ਕਰਵਾਈ ਗਈ ਸੀ। ਤੇ ਨਾਲ ਹੀ ਆਪਾਂ ਗੱਲ ਕਰ ਲੈਂਦੇ ਹਾਂ ਦੇਸ਼ ਦੀਆਂ ਹੋਰਨਾਂ ਮੰਡੀਆਂ ਦੇ ਵਿੱਚ ਭਾਅ ਕੀ ਰਹੇ ਨੇ। ਮਲੋਟ ਮੰਡੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਅੱਜ ਨਰਮੇ ਦਾ ਭਾਅ 6770 ਰੁਪਏ ਪ੍ਰਤੀ ਕੁਆਂਟਲ ਰਿਹਾ ਜੀ। ਤੇ ਗਿੱਦੜਬਾਹਾ ਮੰਡੀ ਦੇ ਵਿੱਚ ਨਰਮਾ 6760 ਰੁਪਏ ਪ੍ਰਤੀ ਕੁਆਂਟਲ ਵਿਕਿਆ। ਫਾਜ਼ਿਲਕਾ ਮੰਡੀ ਦੇ ਵਿੱਚ ਨਰਮੇ ਦਾ ਭਾਅ 6400 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਬੋਹਾ ਮੰਡੀ ਦੇ ਵਿੱਚ ਨਰਮਾ ਸੀ ਜਿਹੜਾ ਉਹ 6770 ਰੁਪਏ ਪ੍ਰਤੀ ਕੁਆਂਟਲ ਸੀ ਜਿਹੜਾ ਵਿਕਿਆ। ਵਿਜੇਨਗਰ ਮੰਡੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ 6616 ਰੁਪਏ ਰਿਹਾ ਪ੍ਰਤੀ ਕੁਆਂਟਲ ਨਰਮੇ ਦਾ ਭਾਅ ਤੇ 6912 ਰੁਪਏ ਪ੍ਰਤੀ ਕੁਆਂਟਲ ਰਿਹਾ ਨਰਮੇ ਦਾ ਭਾਅ ਆਦਮਪੁਰ ਮੰਡੀ ਦੇ ਵਿੱਚ। ਫਤਿਹਾਬਾਦ ਮੰਡੀ ਦੇ ਵਿੱਚ ਨਰਮਾ ਸੀ ਜਿਹੜਾ ਉਹ 6800 ਰੁਪਏ ਪ੍ਰਤੀ ਕੁਆਂਟਲ ਵਿਕਿਆ ਅੱਜ ਤੇ ਕਪਾਹ ਇੱਥੇ 7015 ਰੁਪਏ ਪ੍ਰਤੀ ਕੁਆਂਟਲ ਵਿਕੀ। ਭੁੱਟੋ ਮੰਡੀ ਦੇ ਵਿੱਚ ਨਰਮਾ ਸੀ ਜਿਹੜਾ ਉਹ 6680 ਰੁਪਏ ਪ੍ਰਤੀ ਕੁਆਂਟਲ ਵਿਕਿਆ ਤੇ ਕਪਾਹ ਸੀ ਜਿਹੜੀ ਉਹ 6975 ਰੁਪਏ ਪ੍ਰਤੀ ਕੁਆਂਟਲ ਵਿਕੀ। ਐਲਨਾਬਾਦ ਮੰਡੀ ਦੇ ਵਿੱਚ ਨਰਮਾ 6751 ਰੁਪਏ ਪ੍ਰਤੀ ਕੁਆਂਟਲ ਵਿਕਿਆ ਅੱਜ ਤੇ ਸਰਸਾ ਮੰਡੀ ਦੇ ਵਿੱਚ ਨਰਮੇ ਦਾ ਭਾਅ 6945 ਰੁਪਏ ਪ੍ਰਤੀ ਕੁਆਂਟਲ ਰਿਹਾ। ਬਰਵਾਲਾ ਮੰਡੀ ਦੇ ਵਿੱਚ ਨਰਮੇ ਦਾ ਭਾਅ ਸੀ ਜਿਹੜਾ ਉਹ 6851 ਰੁਪਏ ਪ੍ਰਤੀ ਕੁਆਂਟਲ ਰਿਹਾ। ਨਾਗਪੁਰ ਦੇ ਗੱਲ ਕਰੀਏ ਤਾਂ ਇੱਥੇ ਨਰਮੇ ਦਾ ਭਾਅ ਸੀ ਜਿਹੜਾ ਉਹ 6850 ਰੁਪਏ ਪ੍ਰਤੀ ਕੁਆਂਟਲ ਰਿਹਾ। ਸਿੰਧੀ ਦੇ ਵਿੱਚ ਨਰਮੇ ਦਾ ਭਾਅ 6975 ਰੁਪਏ ਪ੍ਰਤੀ ਕੁਆਂਟਲ ਤੇ ਕੋਟਲ ਦੇ ਵਿੱਚ ਨਰਮੇ ਦਾ ਭਾਅ ਸੀ ਜਿਹੜਾ ਉਹ 6775 ਰੁਪਏ ਪ੍ਰਤੀ ਕੁਆਂਟਲ ਰਿਹਾ ਸੀ। ਪੂਨੇ ਦੇ ਬਾਰਾਮਤੀ ਵਿੱਚ ਜਿਹੜਾ ਨਰਮੇ ਦਾ ਭਾਅ ਸੀ ਉਹ 6500 ਰੁਪਏ ਪ੍ਰਤੀ ਕੁਆਂਟਲ ਰਿਹਾ। ਇਸ ਤਰ੍ਹਾਂ ਹੀ ਅਸਥੀ ਦੇ ਵਿੱਚ ਨਰਮੇ ਦਾ ਭਾਅ ਜਿਹੜਾ ਉਹ 6850 ਰੁਪਏ ਪ੍ਰਤੀ ਕੁਆਂਟਲ ਰਿਹਾ। ਤੇ ਇੱਕ ਇਹੋ ਜਿਹਾ ਜਿਹੜੀ ਮੰਡੀ ਹੈ ਜਿੱਥੇ ਨਰਮੇ ਦਾ ਭਾਅ ਜਿਹੜਾ ਉਹ 11,000 ਰੁਪਏ ਪ੍ਰਤੀ ਕੁਆਂਟਲ ਰਿਹਾ, ਉਹ ਮੰਡੀ ਹੈ ਜੀ ਗਦਗ ਮੰਡੀ।
ਇੱਥੇ ਨਰਮੇ ਦਾ ਭਾਅ ਜਿਹੜਾ ਉਹ 11,000 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਇਹ ਜਿਹੜੀ ਕਿਸਮ ਸੀ ਇਹ ਜਯਾਦਾਰ ਕਿਸਮ ਹੈ ਜਿਹੜੀ ਦੱਸੀ ਜਾ ਰਹੀ ਹੈ ਨਰਮੇ ਦੀ, ਇਹਦਾ ਭਾਅ ਇੱਥੇ 11,000 ਰੁਪਏ ਪ੍ਰਤੀ ਕੁਆਂਟਲ ਰਿਹਾ। ਰਾਜਕੋਟ ਦੇ ਮੌਰਬੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਨਰਮੇ ਦਾ ਭਾਅ 7325 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਇਸੇ ਤਰ੍ਹਾਂ ਹੀ ਦਰੌਜ਼ੀ ਦੇ ਵਿੱਚ ਨਰਮਾ ਸੀ ਜਿਹੜਾ ਉਹ 7180 ਰੁਪਏ ਪ੍ਰਤੀ ਕੁਆਂਟਲ ਰਿਹਾ। ਜੇਕਰ ਗੱਲ ਕਰੀਏ ਬਰੇਟਾ ਮੰਡੀ ਦੀ ਤਾਂ ਇੱਥੇ ਨਰਮੇ ਦਾ ਭਾਅ 6450 ਰੁਪਏ ਪ੍ਰਤੀ ਕੁਆਂਟਲ ਰਿਹਾ। ਨਾਲ ਹੀ ਗੰਗਾਨਗਰ ਦੇ ਅਨੂਪਗੜ੍ਹ ਵਿੱਚ ਨਰਮੇ ਦਾ ਭਾਅ ਜਿਹੜਾ 6870 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਵਿਜੇ ਨਗਰ ਦੇ ਵਿੱਚ, ਮਾਫ ਕਰਨਾ, ਅਲਵਰ ਦੇ ਵਿੱਚ ਜਿਹੜਾ ਖੈਰਥਾਲ ਦੇ ਵਿੱਚ ਨਰਮੇ ਦਾ ਭਾਅ 6900 ਰੁਪਏ ਪ੍ਰਤੀ ਕੁਆਂਟਲ ਰਿਹਾ। ਸਾਦੁਲ ਸ਼ਹਿਰ ਦੀ ਗੱਲ ਕਰੀਏ ਤਾਂ ਇੱਥੇ ਨਰਮੇ ਦਾ ਭਾਅ 6451 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਸੂਰਤਗੜ੍ਹ ਵਿੱਚ ਨਰਮੇ ਦਾ ਭਾਅ 7000 ਰੁਪਏ ਪ੍ਰਤੀ ਕੁਆਂਟਲ ਰਿਹਾ ਜੀ। ਇਸੇ ਤਰ੍ਹਾਂ ਹੀ ਗੱਲ ਕਰੀਏ ਹੋਰਨਾਂ ਮੰਡੀਆਂ ਦੀ, ਖੇਖਰੀ ਮੰਡੀ ਦੀ, ਅਜਮੇਰ ਦੀ ਖੇਖਰੀ ਮੰਡੀ ਦੀ, ਤਾਂ ਇੱਥੇ ਨਰਮੇ ਦਾ ਭਾਅ 7071 ਰੁਪਏ ਪ੍ਰਤੀ ਕੁਆਂਟਲ ਰਿਹਾ ਜੀ। ਤਾਂ ਦੋਸਤੋ, ਇਹ ਸੀ ਅੱਜ ਦੇ ਮੰਡੀਆਂ ਦੇ ਭਾਅ। ਧੰਨਵਾਦ।